ਪੰਜਾਬ ਔਰ ਪੰਜਾਬੀ ਇੱਕ ਵਾਰ ਫਿਰ ਤੋਂ ਇਲੈਕਸ਼ਨ ਮੋਡ ਦੇ ਵਿੱਚ ਜਾ ਰਹੇ ਨੇ। ਸਿਆਸੀ ਧਿਰਾਂ ਦੇ ਲਈ ਉਪ ਚੋਣ ਜਿਹੜੀ ਇਹ ਹੋਣ ਵਾਲੀ ਹੈ, ਇਹ ਉਪ ਚੋਣ ਕਿਹੜੀ ਹੈ ਸਭ ਨੂੰ ਪਤਾ ਹੈ। ਲੁਧਿਆਣਾ ਪੱਛਮੀ ਦੀ ਇੱਕ ਉਪ ਚੋਣ ਹੋਣ ਵਾਲੀ ਹੈ ਔਰ ਉਹਦੇ ਲਈ ਹੁਣ ਤਰੀਕ ਦਾ ਐਲਾਨ ਕਰ ਦਿੱਤਾ ਗਿਆ ਹੈ ਔਰ ਉਪ ਚੋਣ ਅਗਨੀ ਪ੍ਰੀਖਿਆ ਜਿਹੜੀ ਹੈ ਉਹ ਸਾਰੀਆਂ ਸਿਆਸੀ ਪਾਰਟੀਆਂ ਦੇ ਲਈ ਬਣਨ ਵਾਲੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਉਪ ਚੋਣ ਦੀ ਤਰੀਕ ਕੀ ਹੈ ਔਰ ਕਦੋਂ ਕਦੋਂ ਕੀ ਕੁਝ ਹੋਏਗਾ। ਪੰਜਾਬ ਵਿਧਾਨ ਸਭਾ ਹਲਕਾ ਲੁਧਿਆਣਾ ਪੱਛਮੀ ਤੋਂ ਜਿਮਨੀ ਚੋਣ ਦੇ ਲਈ VOTING 19 ਜੂਨ ਨੂੰ ਹੋਏਗੀ। ਇਹ ਐਲਾਨ ਭਾਰਤੀ ਚੋਣ ਕਮਿਸ਼ਨ ਨੇ ਕੀਤਾ ਹੈ। ਜਿਮਨੀ ਚੋਣ ਦੇ ਲਈ ਨਾਮਜ਼ਦਗੀਆਂ 26 ਮਈ ਤੋਂ ਭਰੀਆਂ ਜਾਣਗੀਆਂ ਅਤੇ 2 ਜੂਨ ਤੱਕ ਇਹ ਭਰੀਆਂ ਜਾਣਗੀਆਂ। 26 ਤੋਂ ਲੈ ਕੇ 2 ਜੂਨ ਤੱਕ ਤੁਸੀਂ ਨਾਮਜ਼ਦਗੀ ਪੱਤਰ ਭਰ ਸਕਦੇ ਹੋ। ਇਸ ਤੋਂ ਬਾਅਦ 3 ਜੂਨ ਨੂੰ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਹੋਏਗੀ ਔਰ 5 ਜੂਨ ਨੂੰ ਨਾਮਜ਼ਦਗੀ ਪੱਤਰ ਵਾਪਸ ਲਏ ਜਾ ਸਕਣਗੇ। ਜਿਮਨੀ ਚੋਣਾਂ ਦੇ ਲਈ VOTING 19 ਜੂਨ ਨੂੰ ਹੋਏਗੀ ਅਤੇ ਗਿਣਤੀ ਜਿਹੜੀ ਹੈ ਇਹਦੀ 23 ਜੂਨ ਨੂੰ ਹੋਏਗੀ। ਪੂਰੇ ਦੇਸ਼ ਦੇ ਵਿੱਚ 5 ਸੂਬਿਆਂ ਦੇ ਵਿੱਚ ਇਹ ਚੋਣਾਂ ਜਿਹੜੀਆਂ ਹੋਣ ਵਾਲੀਆਂ ਨੇ ਉਪ ਚੋਣਾਂ। 19 ਜੂਨ ਨੂੰ ਪੰਜਾਬ ਦੇ ਵਿੱਚ ਉਪ ਚੋਣ ਹੋਏਗੀ ਲੁਧਿਆਣਾ ਪੱਛਮੀ ਦੀ ਔਰ 23 ਜੂਨ ਨੂੰ ਇਹਦੇ ਨਤੀਜੇ ਆਣਗੇ। ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਵਾਰ ਇਹ ਜਿਹੜੀ ਜਿਮਨੀ ਚੋਣ ਹੈ ਕਈ ਸਿਆਸੀ ਪਾਰਟੀਆਂ ਔਰ ਕਈ ਸਿਆਸੀ ਆਗੂਆਂ ਦੇ ਲਈ ਅਗਨੀ ਪ੍ਰੀਖਿਆ ਹੋਣ ਵਾਲੀ ਹੈ। ਲੁਧਿਆਣਾ ਪੱਛਮੀ ਦੀ ਉਪ ਚੋਣ 19 ਜੂਨ ਨੂੰ ਕਰਵਾਏ ਜਾਣ ਦੇ ਐਲਾਨ ਦੇ ਨਾਲ ਹੀ ਸਿਆਸੀ ਪਾਰਟੀਆਂ ਪੱਬਾਂ ਭਾਰ ਹੋ ਗਈਆਂ ਨੇ। ਸਿਆਸੀ ਧਿਰਾਂ ਦੇ ਲਈ ਇਹ ਉਪ ਚੋਣ ਕਿਸੇ ਅਗਨੀ ਪ੍ਰੀਖਿਆ ਤੋਂ ਘੱਟ ਨਹੀਂ ਹੋਏਗੀ। ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਸਿਆਸੀ ਧਿਰਾਂ ਦੇ ਲਈ 2027 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਦਾ ਵੀ ਰਾਹ ਪੱਧਰਾ ਕਰੇਗੀ। ਹਾਕਮ ਧਿਰ ਆਮ ਆਦਮੀ ਪਾਰਟੀ ਦੇ ਲਈ ਇਹ ਸੀਟ ਵਕਾਰੀ ਹੈ। ਇਸ ਦੇ ਨਤੀਜੇ ਦੇ ਨਾਲ ਪਾਰਟੀ ਦਾ ਭਵਿੱਖ ਤੈਅ ਹੋਏਗਾ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਹਲਕੇ ਦੇ ਵਿੱਚ ਪਹਿਲਾਂ ਹੀ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਕਾਂਗਰਸ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਪ੍ਰਚਾਰਕ ਵਜੋਂ ਹਮਲਾਵਰ ਹਸਤੀ ਨੇ। ਕਾਂਗਰਸੀ ਆਗੂ ਤੇ ਵਿਧਾਇਕ ਜਿਹੜੇ ਨੇ ਰਾਣਾ ਗੁਰਜੀਤ ਵੀ ਲੁਧਿਆਣਾ ਦੇ ਵਿੱਚ ਉਹਨਾਂ ਨੇ ਆਪਣੇ ਡੇਰੇ ਲਾਏ ਹੋਏ ਨੇ। ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਲਈ ਵੀ ਇਹ ਚੋਣ ਵਕਾਰੀ ਹੋਏਗੀ। ਹਾਲਾਂਕਿ ਕਾਂਗਰਸ ਦੀ ਅੰਦਰੂਨੀ ਧੜੇਬੰਦੀ ਵੀ ਇਸ ਸੀਟ ਤੇ ਆਪਣਾ ਰੰਗ ਦਿਖਾ ਸਕਦੀ ਹੈ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਇਸ ਸੀਟ ਤੋਂ ਆਪਣੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਨੂੰ ਜਿੱਤ ਦਿਵਾਉਣ ਦੇ ਲਈ ਪੂਰੀ ਵਾਹ ਪੇਸ਼ ਲਾਉਣਗੇ ਔਰ ਭਾਜਪਾ ਨੇ ਹਲੇ ਤੱਕ ਉਮੀਦਵਾਰ ਦਾ ਐਲਾਨ ਨਹੀਂ ਕੀਤਾ। ਉਮੀਦ ਹੈ ਕਿ ਜਲਦ ਉਹ ਵੀ ਉਮੀਦਵਾਰ ਦਾ ਐਲਾਨ ਕਰ ਦੇਣਗੇ। ਪਰ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਲਈ ਇਹ ਸੀਟ ਵਕਾਰ ਦਾ ਸਵਾਲ ਹੋਏਗੀ। ਲੁਧਿਆਣਾ ਪੱਛਮੀ ਨਿਰੋਲ ਹਿੰਦੂ ਸੀਟ ਹੈ। ਵੇਰਵਿਆਂ ਦੇ ਅਨੁਸਾਰ ਲੁਧਿਆਣਾ ਪੱਛਮੀ ਦੀ ਜਿਹੜੀ ਸੀਟ ਹੈ ਉੱਥੇ 15.07% ਦਲਿਤ ਵੋਟਰ ਨੇ, ਜਦਕਿ ਦਿਹਾਤੀ ਵੋਟਰ ਬਿਲਕੁਲ ਜ਼ੀਰੋ ਨੇ। ਪੂਰਾ ਸ਼ਹਿਰੀ ਇਲਾਕਾ ਹੈ। ਪਿਛਲੇ ਸਾਲ ਹੋਈਆਂ ਲੋਕ ਸਭਾ ਚੋਣਾਂ ਦੇ ਵਿੱਚ ਲੁਧਿਆਣਾ ਪੱਛਮੀ ਵਿਧਾਨ ਸਭਾ ਦੇ ਹਲਕੇ ਤੋਂ ਸਭ ਤੋਂ ਵੱਧ 45,424 ਵੋਟਾਂ ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੂੰ ਮਿਲੀਆਂ ਸੀ। ਮਤਲਬ ਲੁਧਿਆਣਾ ਪੱਛਮੀ ਜਿੱਥੇ ਹੁਣ ਚੋਣ ਹੋ ਰਹੀ ਹੈ, ਪਿਛਲੇ 2024 ਦੇ ਵਿੱਚ ਹੋਈਆਂ ਚੋਣਾਂ ਦੇ ਵਿੱਚ ਭਾਜਪਾ ਇੱਥੋਂ ਜਿੱਤੀ ਹੈ। ਭਾਜਪਾ ਦੇ ਰਵਨੀਤ ਬਿੱਟੂ ਨੂੰ 45,424 ਵੋਟਾਂ ਮਿਲੀਆਂ ਸੀ ਇੱਥੋਂ। ਕਾਂਗਰਸ ਦੇ ਉਮੀਦਵਾਰ ਸੀ ਅਮਰਿੰਦਰ ਸਿੰਘ ਰਾਜਾ ਵੜਿੰਗ। ਲੋਕ ਸਭਾ ਚੋਣਾਂ ਦੇ ਵਿੱਚ ਵੜਿੰਗ ਨੂੰ ਇਸ ਅਸੈਂਬਲੀ ਹਲਕੇ ਚੋਂ 30,898 ਅਤੇ ਆਪ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਨੂੰ 22,461 ਵੋਟਾਂ ਮਿਲੀਆਂ ਸੀ। ਸਾਲ 2022 ਦੀ ਜੇਕਰ ਗੱਲ ਕਰੀਏ, ਜਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਈ ਹੈ, ਉਸ ਟਾਈਮ ਦੇ ਉੱਤੇ ਵਿਧਾਨ ਸਭਾ ਚੋਣਾਂ ਦੇ ਵਿੱਚ ਇਸ ਸੀਟ ਤੋਂ ਆਪ ਨੂੰ 34.47% ਵੋਟ ਹਾਸਲ ਕੀਤੇ ਸੀ, ਜਦਕਿ ਕਾਂਗਰਸ ਨੇ 28.06% ਅਤੇ ਭਾਜਪਾ ਦੇ ਹਿੱਸੇ ਦੇ ਵਿੱਚ 23.95% ਵੋਟ ਆਏ ਸੀ। ਸ਼੍ਰੋਮਣੀ ਅਕਾਲੀ ਦਲ ਨੂੰ ਇਸ ਸੀਟ ਤੋਂ 8.59% ਵੋਟ ਮਿਲੇ ਸੀਗੇ, ਯਾਨੀ ਕਿ VOTING ਫੀਸਦ ਦੇ ਨਜ਼ਰੀਏ ਦੇ ਨਾਲ ਆਮ ਤੌਰ ਤੇ ਲੁਧਿਆਣਾ ਪੱਛਮੀ ਜਿਹੜਾ ਹੈ ਉਹ ਹਮੇਸ਼ਾ ਉੱਥੇ 60% ਤੋਂ ਉੱਪਰ ਹੀ VOTING ਜਿਹੜੀ ਹੈ ਹੁੰਦੀ ਰਹੀ ਹੈ। ਪਿਛਲੇ ਸਾਲ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਇਸ ਅਸੈਂਬਲੀ ਹਲਕੇ ਦੇ ਵਿੱਚ 63.34% VOTING ਹੋਈ ਸੀ। 2022 ਦੇ ਵਿੱਚ ਜੇ ਝਾਤ ਮਾਰੀਏ ਤੇ 63.73% VOTING ਹੋਈ ਸੀ ਤੇ ਇਸੇ ਤਰੀਕੇ ਦੇ ਨਾਲ 2019 ਦੀਆਂ ਲੋਕ ਸਭਾ ਚੋਣਾਂ ਦੇ ਦੌਰਾਨ 62.36% ਮਤਦਾਨ ਇੱਥੇ ਹੋਇਆ ਸੀ ਔਰ ਸਾਲ 2017 ਦੀ ਜੇਕਰ ਗੱਲ ਕਰੀਏ ਅਸੈਂਬਲੀ ਚੋਣਾਂ ਦੀ ਤੇ 69.37% VOTING ਇੱਥੇ ਹੋਈ ਸੀ। ਵੋਟਾਂ ਵਾਲੇ ਦਿਨ ਇਸ ਵਾਰ ਤਾਪਮਾਨ ਸਿਖਰ ਤੇ ਹੋਣ ਦੀ ਸੰਭਾਵਨਾ ਹੈ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਅਤੇ ਦੂਸਰਾ ਲੁਧਿਆਣਾ ਪੱਛਮੀ ਨਿਰੋਲ ਸ਼ਹਿਰੀ ਅਤੇ ਪੌਸ਼ ਖੇਤਰ ਹੈ। ਜੂਨ ਦੇ ਵਿੱਚ ਆਮ ਤੌਰ ਦੇ ਉੱਤੇ ਜਿਹੜੇ ਸਰਦੇ ਪੁੱਜਦੇ ਲੋਕ ਹੁੰਦੇ ਨੇ, ਜਿਨ੍ਹਾਂ ਦੇ ਕੋਲ ਚਾਰ ਪੈਸੇ ਹੈ, ਉਹ ਇਹਨਾਂ ਦਿਨਾਂ ਦੇ ਵਿੱਚ ਜੂਨ ਦੇ ਵਿੱਚ ਛੁੱਟੀਆਂ ਮਨਾਉਣ ਦੇ ਲਈ ਅਕਸਰ ਹੀ ਇੱਧਰ ਉੱਧਰ ਨਿਕਲ ਜਾਂਦੇ ਔਰ ਇਹ ਬੜਾ ਪੌਸ਼ ਇਲਾਕਾ ਹੈ ਲੁਧਿਆਣਾ ਪੱਛਮੀ ਜਿੱਥੇ ਚੋਣ ਹੋਣ ਵਾਲੀ ਹੈ। ਅਜਿਹੇ ਹਾਲਾਤ ਦੇ ਵਿੱਚ ਮਤਦਾਨ ਉੱਚਾ ਰੱਖਣਾ, ਮਤਲਬ ਕਿ 60% ਤੋਂ ਉੱਪਰ VOTING ਇਸ ਵਾਰ ਉਪ ਚੋਣ ਦੇ ਵਿੱਚ ਹੋ ਸਕੇਗੀ ਜਾਂ ਫਿਰ ਨਹੀਂ, ਇਹ ਦੇਖਣਾ ਹੋਏਗਾ ਔਰ ਸਿਆਸੀ ਧਿਰਾਂ ਨੂੰ ਇਹਦੇ ਲਈ ਪੂਰਾ ਜ਼ੋਰ ਲਾਉਣਾ ਪਏਗਾ ਕਿ ਲੋਕਾਂ ਨੂੰ ਘਰਾਂ ਤੋਂ ਪੋਲਿੰਗ ਬੂਥ ਤੱਕ ਕਿਵੇਂ ਲੈ ਕੇ ਜਾਣਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਲਈ ਇਹ ਇਸ ਵਾਰ ਜਿਹੜੀ ਚੋਣ ਹੋਣ ਜਾ ਰਹੀ ਹੈ ਉਹ ਘੁੰਮਣ ਨਹੀਂ ਲੜਨਗੇ, ਉਹ ਚੋਣ ਜਿਹੜੀ ਆ ਸਿੱਧੇ ਤੌਰ ਦੇ ਉੱਤੇ ਤੁਸੀਂ ਕਹਿ ਸਕਦੇ ਹੋ ਕਿ ਸੁਖਬੀਰ ਬਾਦਲ ਦੇ ਵਕਾਰ ਦੀ ਲੜਾਈ ਹੋਏਗੀ। ਭਾਜਪਾ ਦੀ ਗੱਲ ਕਰੀਏ, ਭਾਜਪਾ ਦਾ ਕੋਈ ਵੀ ਉਮੀਦਵਾਰ ਹੋਏ ਚੋਣ ਉਹਨੇ ਨਹੀਂ ਲੜਨੀ, ਚੋਣ ਲੜਨੀ ਹੈ ਰਵਨੀਤ ਸਿੰਘ ਬਿੱਟੂ ਨੇ, ਉਹਨਾਂ ਦੇ ਵਕਾਰ ਦਾ ਸਵਾਲ ਹੈ। ਦੂਸਰੇ ਪਾਸੇ ਭਾਰਤ ਭੂਸ਼ਣ ਆਸ਼ੂ 1997 ਤੋਂ ਇਸ ਸੀਟ ਦੇ ਉੱਪਰ ਮਜ਼ਬੂਤੀ ਦੇ ਨਾਲ ਬਣੇ ਹੋਏ ਨੇ। ਸਭ ਤੋਂ ਜੇ ਤਕੜੇ ਉਮੀਦਵਾਰ ਇਸ ਟਾਈਮ ਜੇ ਮੰਨਿਆ ਜਾ ਸਕਦਾ ਹੈ ਤੇ ਭਾਰਤ ਭੂਸ਼ਣ ਆਸ਼ੂ ਨੇ। ਸੱਤਾ ਧਿਰ ਹਮੇਸ਼ਾ ਤਕੜੀ ਰਹਿੰਦੀ ਹੈ ਉਪਚੋਣ ਦੇ ਵਿੱਚ ਔਰ ਸੰਜੀਵ ਅਰੋੜਾ ਕਿਸ ਤਰੀਕੇ ਦਾ ਪਰਫਾਰਮ ਕਰਨਗੇ ਉਹ ਦੇਖਣਾ ਹੋਏਗਾ, ਕਿਉਂਕਿ ਜੇ ਉਹ ਸੀਟ ਆਮ ਆਦਮੀ ਪਾਰਟੀ ਜਿੱਤਦੀ ਹੈ ਤੇ ਉਸ ਤੋਂ ਬਾਅਦ ਹੀ ਅਰਵਿੰਦ ਕੇਜਰੀਵਾਲ ਹੋਣ ਚਾਹੇ ਮਨੀਸ਼ ਸਿਸੋਦੀਆ ਹੋਣ, ਉਹਨਾਂ ਨੂੰ ਫਿਰ ਰਾਜ ਸਭਾ ਵੱਲ ਦਾ ਰਸਤਾ ਮਿਲ ਸਕਦਾ ਹੈ ਜਾਂ ਉਹਨਾਂ ਤੋਂ ਇਲਾਵਾ ਕੋਈ ਹੋਰ ਵੀ ਹੋ ਸਕਦਾ ਹੈ। ਪਰ ਉਮੀਦ ਇਹੀ ਹੈ ਕਿ ਜੇ ਸੰਜੀਵ ਅਰੋੜਾ ਜਿੱਤਦੇ ਨੇ ਉਹਨਾਂ ਦੀ ਸੀਟ ਖਾਲੀ ਹੋ ਜਾਏਗੀ ਰਾਜ ਸਭਾ ਵਾਲੀ ਔਰ ਉਸ ਰਾਜ ਸਭਾ ਸੀਟ ਦੇ ਉੱਤੇ ਅਰਵਿੰਦ ਕੇਜਰੀਵਾਲ ਜਾਂ ਫਿਰ ਮਨੀਸ਼ ਸਿਸੋਦੀਆ ਅੱਗੇ ਜਾ ਸਕਣਗੇ। ਪਰ ਹੁਣ ਸਵਾਲ ਇਹ ਹੈ ਕਿ 19 ਤਰੀਕ ਨੂੰ ਲੋਕਾਂ ਦਾ ਹੁੰਗਾਰਾ ਕਿਹੜੀ ਸਿਆਸੀ ਪਾਰਟੀ ਨੂੰ ਮਿਲਦਾ ਹੈ ਉਹ ਦੇਖਣਾ ਹੋਏਗਾ।